ਸਤਿ ਸ਼੍ਰੀ ਅਕਾਲ ਦੋਸਤੋ, ਇਹ ਹੈ ਸਾਡੇ ਬਗੀਚੀ ਦਾ ਹੀਰੋ ਪਲਾਂਟ, ਸਫੇਦ ਬੈਂਗਣ ਦਾ ਪੌਦਾ। ਇਸ ਨੇ ਬਹੁਤ ਸਾਰੀ ਹਾਰਵੈਸਟਿੰਗ ਦਿੱਤੀ ਹੋਈ ਹੈ, ਬਟ ਹੁਣ ਇਸ ਟਾਈਮ ਇਸ ਦਾ ਮੌਸਮ ਨਹੀਂ ਹੈ। ਇਸ ਨੂੰ ਅਸੀਂ ਪ੍ਰੂਨ ਕਰ ਦੇਵਾਂਗੇ, ਫਿਰ ਇਹ ਦੁਬਾਰਾ ਫੈਬ ਦੇ ਵਿੱਚ ਨਿਊ ਲੀਵਸ ਨੂੰ ਬਣਾਏਗਾ। ਨੀਚੇ ਅਸੀਂ ਗਾਰਲਿਕ ਦੇ ਪੌਦੇ ਲਗਾਏ ਹੋਏ ਹਨ। ਨੈਕਸਟ, ਇਹ ਜੋ ਤੁਸੀਂ ਵੱਟਾਂ ਦੇ ਵਿੱਚ ਦੇਖ ਰਹੇ ਹੋ, ਇਹ ਨੇ ਗੋਭੀ ਦੇ ਪਲਾਂਟਸ। ਇਸ ਦੀ ਵੀਡੀਓ ਵੀ ਮੇਰੇ ਚੈਨਲ ਉੱਪਰ ਅਪਲੋਡ ਹੈ। ਇਸ ਪੋਰਸ਼ਨ ਦੇ ਵਿੱਚ ਅਸੀਂ ਪਾਲਕ ਲਗਾਈ ਹੋਈ ਹੈ। ਪਾਲਕ ਨੂੰ ਆਲਰੇਡੀ ਅਸੀਂ ਪੰਜ ਤੋਂ ਛੇ ਵਾਰ ਹਾਰਵੈਸਟ ਕਰ ਚੁੱਕੇ ਹਾਂ। ਇਹ ਨੇ ਗਾਜਰਾਂ ਦੇ ਪੌਦੇ। ਇਸ ਦੇ ਵਿੱਚੋਂ ਵੈਸੇ ਤਾਂ ਸਾਰੇ ਬੀਜ ਜਰਮੀਨੇਟ ਨਹੀਂ ਹੋਏ ਨੇ, ਬਟ ਫਿਰ ਵੀ ਜੋ ਇਹ ਹੈ, ਇਹ ਕੁਝ ਸਿਹਤਮੰਦ ਪੌਦੇ ਨੇ। ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਬੀਜਾਂ ਦਾ ਹੀ ਜਰਮੀਨੇਸ਼ਨ ਹੋਵੇ। ਨੈਕਸਟ, ਇਸ ਪਾਰਟ ਦੇ ਵਿੱਚ ਵੀ ਅਸੀਂ ਪਾਲਕ ਲਗਾਈ ਹੋਈ ਹੈ। ਪਾਲਕ ਸਪਰਾਊਟ ਕਰ ਚੁੱਕੀ ਹੈ। ਇਹਨਾਂ ਵੱਟਾਂ ਦੇ ਵਿੱਚ ਅਸੀਂ ਚੁਕੰਦਰ ਦੇ ਬੀਜ ਲਗਾਏ ਸੀ, ਉਹ ਵੀ ਸਾਰੇ ਜਰਮੀਨੇਟ ਨਹੀਂ ਹੋਏ। ਇਹ ਕੁਝ ਪਲਾਂਟ ਹੀ ਜਰਮੀਨੇਟ ਹੋਏ ਹਨ ਤੇ ਬਾਕੀ ਰਹਿੰਦੀ ਸਪੇਸ ਦੇ ਵਿੱਚ ਅਸੀਂ ਪਾਲਕ ਦੇ ਬੀਜ ਲਗਾ ਦਿੱਤੇ ਹਨ। ਪਾਲਕ ਪਾਰਸ਼ਲ ਸ਼ੇਡ ਦੇ ਵਿੱਚ ਵੀ ਉੱਗ ਜਾਂਦੀ ਹੈ। ਨੈਕਸਟ ਹੈ ਸਾਡੀ ਮੂਲੀਆਂ। ਮੂਲੀਆਂ ਦੀ ਵੀਡੀਓ ਵੀ ਮੇਰੀ ਚੈਨਲ ਉੱਪਰ ਅਪਲੋਡ ਹੈ। ਦੇਖੋ ਕਿੰਨੀ ਸੋਹਣੀ ਮੂਲੀ ਹੋਈ ਹੈ। ਇਸ ਪਾਰਟ ਦੇ ਵਿੱਚ ਅਸੀਂ ਲਗਾਏ ਹੋਏ ਹਨ ਸ਼ਲਗਮ। ਸ਼ਲਗਮ ਦੀ ਵੀਡੀਓ ਵੀ ਮੇਰੇ ਚੈਨਲ ਉੱਪਰ ਅਪਲੋਡ ਹੈ। ਲਗਾਤਾਰ ਹਰ ਹਫਤੇ ਅਸੀਂ ਇਹਨਾਂ ਤੇ ਨੀਮ ਆਇਲ ਦਾ ਸਪਰੇਅ ਕਰਦੇ ਹਾਂ। ਸੀ ਸ਼ਲਗਮ, ਤਾਂ ਕਿ ਕੀਟਾਂ ਤੋਂ ਰੋਕਥਾਮ ਹੋ ਸਕੇ। ਇਹ ਨੇ ਸਾਡੇ ਟਮਾਟਰਾਂ ਦੇ ਪੌਦੇ। ਟਮਾਟਰਾਂ ਦੀ ਫੁੱਲ ਵੀਡੀਓ ਵੀ ਮੇਰੇ ਚੈਨਲ ਉੱਪਰ ਅਪਲੋਡ ਹੈ। ਹਰ ਹਫਤੇ ਇਸ ਉੱਪਰ ਨੀਮ ਆਇਲ ਦਾ ਸਪਰੇਅ ਹੁੰਦਾ ਹੈ। ਹੁਣ ਇਹ ਫਲਾਵਰਿੰਗ ਦੇ ਸਟੇਜ ਉੱਤੇ ਆ ਚੁੱਕਾ ਹੈ ਤੇ ਛੋਟੇ ਛੋਟੇ ਬੇਬੀ ਟੋਮੈਟੋ ਵੀ ਬਣੇ ਹੋਏ ਹਨ।
ਇਹਨਾਂ ਨੂੰ ਡੰਡੀਆਂ ਦੇ ਨਾਲ ਸਹਾਰਾ ਵੀ ਦਿੱਤਾ ਗਿਆ ਏ। ਇਸ ਬਾਰੇ ਪੂਰੀ ਜਾਣਕਾਰੀ ਵੀ ਮੈਂ ਵੀਡੀਓ ਦੇ ਥਰੂ ਦੇ ਚੁੱਕੀ ਹਾਂ। ਵੈਸੇ ਤੁਸੀਂ ਸਾਰੇ ਦੋਸਤੋ ਵੀਡੀਓ ਨੂੰ ਦੇਖ ਤਾਂ ਲੈਂਦੇ ਹੋ, ਬਟ ਇਸ ਨੂੰ ਸਬਸਕ੍ਰਾਈਬ ਤੇ ਲਾਈਕ ਨਹੀਂ ਕਰਦੇ। Please subscribe the channel. ਇਸ ਪਾਰਟ ਦੇ ਵਿੱਚ ਅਸੀਂ ਲਾਲ ਸਾਗ ਅਤੇ ਚੌਲਾਈ ਲਗਾਈ ਹੋਈ ਹੈ, ਬਟ ਅਜੇ ਉਹ ਸਪਰਾਊਟ ਨਹੀਂ ਹੋਈ। ਕੁਝ ਇਸ ਦੇ ਵਿੱਚ ਗੋਭੀ ਦੀ ਪੌਦ ਹੈ। ਨੈਕਸਟ ਹੈ ਦੇਖੋ ਬਿਊਟੀਫੁਲ ਪੋਟੈਟੋ ਪਲਾਂਟਸ। ਹਰ ਬੀਜ ਹਰ ਬੈਚ ਦੇ ਵਿੱਚ ਅਸੀਂ ਗੈਂਦੇ ਦੇ ਪੌਦੇ ਲਗਾਏ ਹੋਏ ਹਨ। ਗੈਂਦੇ ਦੇ ਪੌਦੇ।